ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਦੇਖੋ ਰਸੋਈ ਵਿੱਚ ਸਾਡੇ ਕਿੰਨੀ ਰੌਣਕ ਲੱਗੀ ਹੋਈ ਹੈ ਸਾਗ ਦੀ। ਜਾਂਦੀ ਵਾਰੀ ਦਾ ਸਾਗ ਮੈਂ ਕਿਹਾ ਚੱਲ ਇੱਕ ਵਾਰੀ ਬਣਾਉਂਦੀ ਹਾਂ ਤੇ ਨਾਲੇ ਸਾਰੇ ਆਪਣੇ YouTube family ਨੂੰ ਵੀ ਦੱਸਦੀ ਹਾਂ। ਤੇ ਇਹ ਦੇਖੋ, ਮੈਂ ਇੱਕ ਕਿੱਲੋ ਸਰਸੋਂ ਦਾ ਸਾਗ ਲਿਆ, ਇੱਕ ਗੁੱਛੀ ਬਾਥੂ ਦੀ ਤੇ ਇੱਕ ਗੁੱਛੀ ਪਾਲਕ ਦੀ। ਤੇ ਇਹਨੂੰ ਮੈਂ ਪਹਿਲਾਂ ਹੁਣ ਧੋ ਕੇ ਕੱਟ ਕੇ ਫਿਰ ਆਪਾਂ ਇਹਨੂੰ ਬਣਾਵਾਂਗੇ। ਤੇ ਵੈਸੇ ਹੁਣ ਅੱਗੋਂ ਗਰਮੀਆਂ ਆ ਜਾਣੀਆਂ ਤੇ ਮੇਰੇ ਕੋਲ ਸਾਗ ਬਣਿਆ ਵੀ ਹੋਇਆ ਸੀ, ਪਰ ਮੇਰੇ ਨਾ ਬੱਚਿਆਂ ਨੇ ਆਉਣਾ ਗਰਮੀਆਂ ਵਿੱਚ ਬਾਹਰੋਂ, ਉਹਨਾਂ ਨੂੰ ਬੜਾ ਸ਼ੌਂਕ ਹੈ ਤੇ ਮੈਂ ਇਹਨੂੰ ਫਿਰ ਪ੍ਰੀਜ਼ਰਵ ਕਰਕੇ ਰੱਖ ਲੈਂਦੀ ਹਾਂ। ਇਹ ਦੇਖੋ, ਇਹ ਮੈਂ ਪਹਿਲਾਂ ਦਾ ਰੱਖਿਆ ਹੋਇਆ। ਇਹ ਮੈਂ ਨਾ ਚਾਰ ਪੰਜ ਮਹੀਨੇ ਤੱਕ ਤਾਂ ਇਹਨੂੰ ਯੂਜ਼ ਕੀਤਾ ਹੋਇਆ, ਪਿਛਲੇ ਸਾਲ ਵੀ ਕੀਤਾ ਸੀ। ਇਹਨੂੰ ਬਣਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਕੋਟ ਕੇ ਤੇ ਆਪਾਂ ਰੱਖ ਲੈਂਦੇ ਹਾਂ। ਤੇ ਫਿਰ ਜਿਸ ਦਿਨ ਖਾਣਾ ਹੋਵੇ ਇਹਨੂੰ ਇੱਕ ਦਿਨ ਪਹਿਲਾਂ ਬਾਹਰ ਕੱਢ ਲਓ। ਇਹ ਦੇਖੋ, ਤੇ ਅੱਛੀ ਤਰ੍ਹਾਂ ਤੜਕਾ ਲਾ ਕੇ ਉਹ ਫਰੈਸ਼ ਤੋਂ ਵੀ ਜ਼ਿਆਦਾ ਸਵਾਦ ਲੱਗਦਾ। ਇੱਕ ਉਦੋਂ ਸੀਜ਼ਨ ਨਹੀਂ ਹੁੰਦਾ, ਉਹ ਗਰਮੀ ਦੀਆਂ ਸਬਜ਼ੀਆਂ ਤੋਂ ਮਨ ਅੱਕਿਆ ਹੁੰਦਾ, ਬਹੁਤ ਵਧੀਆ ਲੱਗਦਾ। ਤੇ ਠੀਕ ਹੈ ਜੀ, ਇਹ ਮੈਂ ਤੁਹਾਨੂੰ ਦੱਸਿਆ ਵੀ ਜੇ ਕੋਈ ਪ੍ਰੀਜ਼ਰਵ ਕਰਨਾ ਚਾਹਵੇ, ਰੱਖਣਾ ਚਾਹਵੇ ਤਾਂ ਰੱਖ ਸਕਦਾ। ਬਸ ਇਹਨੂੰ ਬਣਾ ਕੇ ਆਲਣ ਪਾ ਕੇ, ਆਟੇ ਦਾ ਆਪਾਂ ਪਾਉਂਦੇ ਹਾਂ, ਘੋਟ ਕੇ ਠੰਡਾ ਕਰਕੇ ਡੱਬਿਆਂ 'ਚ ਬੰਦ ਕਰਕੇ ਟਾਈਟ ਵਿੱਚ ਤੇ ਫਰੀਜ਼ਰ 'ਚ ਰੱਖ ਦਿਓ। ਫਿਰ ਜਦੋਂ ਜਦੋਂ ਤੁਹਾਡਾ ਜੀਅ ਕਰੇ ਕੱਢੋ, ਤੜਕਾ ਲਾਓ ਤੇ ਖਾਓ। ਚਲੋ ਆਪਾਂ ਹੁਣ ਸ਼ੁਰੂ ਕਰਦੇ ਹਾਂ। ਮੈਂ ਸਾਗ ਧੋ ਕੇ ਕੱਟਦੀ ਹਾਂ ਤੇ ਫਿਰ ਆਪਾਂ ਮਿਲਦੇ ਹਾਂ। ਹਾਂਜੀ, ਇਹ ਦੇਖੋ, ਮੈਂ ਪਾਲਕ, ਮੇਥੀ, ਬਾਥੂ ਸਾਰਾ ਕੱਟ ਕੇ ਧੋ ਕੇ ਸਾਰਾ ਕੁਛ ਰੱਖ ਲਿਆ ਇੱਥੇ। ਤੇ ਹੁਣ ਆਪਾਂ ਗੈਸ ਔਨ ਕਰਕੇ ਮੈਂ ਇੱਕ ਗਲਾਸ ਵਿੱਚ ਪਾਣੀ ਪਾਵਾਂਗੀ। ਬਸ ਥੋੜ੍ਹਾ ਜਿਹਾ ਹੋ ਜਾਏ ਰਿੱਝਣ ਵਾਲਾ। ਤੇ ਇਹ ਮੈਂ ਵਿੱਚ ਮੈਂ ਜ਼ਿਆਦਾ ਕੁਛ ਨਹੀਂ ਪਾਉਂਦੀ ਹੁਣ, ਕਿਉਂਕਿ ਤੜਕੇ 'ਚ ਪਿਆਜ਼ ਟਮਾਟਰ ਦਾ ਫਿਰ ਤੜਕਾ ਲਗਾਵਾਂਗੀ। ਥੋੜ੍ਹੀ ਜਿਹੀ ਹਿੰਗ ਪਾਵਾਂਗੀ, ਹਿੰਗ, ਨਮਕ, ਥੋੜ੍ਹੀ ਜਿਹੀ ਲਾਲ ਮਿਰਚ ਤੇ ਲਸਣ, ਅਦਰਕ ਤੇ ਹਰੀ ਮਿਰਚ ਇਹ ਮੈਂ ਕੁੱਟ ਕੇ ਰੱਖੀ ਹੋਈ ਹੈ, ਇਹ ਪਾਵਾਂਗੀ। ਇਹ ਹੁਣ ਮੈਂ ਇਹਨੂੰ ਇਹਦੇ ਵਿੱਚ ਇਹ ਜਿਹੜਾ ਕੱਟ ਕੇ ਸਾਗ ਰੱਖਿਆ ਉਹ ਪਾਈ ਜਾਵਾਂਗੀ। ਤੇ ਇਹ ਦੇਖੋ ਜੀ, ਐਤਕੀ ਮੈਂ ਪਹਿਲੀ ਵਾਰੀ ਥੋੜ੍ਹਾ ਸਾਗ ਬਣਾਉਣ ਲੱਗਿਆ, ਨਹੀਂ ਤਾਂ ਮੈਂ ਖੂਬ ਸਾਰਾ ਸਾਗ ਬਹੁਤੀ ਵਾਰੀ ਤਾਂ ਉੱਥੇ ਬਣਾਉਂਦੀ ਹਾਂ ਚੁੱਲ੍ਹੇ 'ਤੇ, ਵੱਡੀ ਸਾਰੀ ਰੱਖੀ ਹੋਈ ਹੈ ਤੌੜੀ ਟਾਈਪ। ਤੇ ਇਹ ਆਪਾਂ ਇਹ ਬਸ ਹੋਰ ਜਿਵੇਂ ਜਿਵੇਂ ਨੀਵਾਂ ਹੋਈ ਜਾਏਗਾ ਹੋਰ ਪਾਈ ਜਾਵਾਂਗੀ ਮੈਂ ਵਿੱਚ।
ਇਹਨੂੰ ਧੋਣਾ ਬਸ ਬਹੁਤ ਧਿਆਨ ਨਾਲ ਹੈ। ਮੈਂ ਬਾਲਟੀ ਤੇ ਟੱਬ ਵਿੱਚ ਵੱਡੇ 'ਚ ਪਾ ਪਾ ਕੇ ਧੋਂਦੀ ਹਾਂ, ਕਿਉਂਕਿ ਸਾਗ ਕਿੱਥੋਂ ਕਿੱਥੋਂ ਆਉਂਦਾ, ਕਿਹੋ ਜਿਹੇ ਪਾਣੀ ਵਿੱਚ ਧੋਂਦੇ ਆ। ਥੋੜ੍ਹੀ ਜਿਹੀ ਜੇ ਕਿਰਕ ਰਹਿ ਗਈ, ਇੰਨੀ ਮਿਹਨਤ ਕਰਕੇ ਜੇ ਜਰਾ ਵੀ ਵਿੱਚ ਮਿੱਟੀ ਰਹਿ ਗਈ ਤਾਂ ਉਹ ਕਿਸੇ ਨੇ ਖਾਣਾ ਨਹੀਂ। ਅਤੇ ਇਸ ਲਈ ਇਹ ਖਾਸ ਧਿਆਨ ਦਿਓ ਕਿ ਅੱਛੀ ਤਰ੍ਹਾਂ ਇਹਨੂੰ ਧੋ ਕੇ ਫਿਰ ਪਾਉਣਾ, ਬਣਾਉਣਾ ਸਾਗ। ਇਹ ਦੇਖੋ, ਇਹ ਮੈਂ ਵਿੱਚ ਟੇਸਟ ਮੁਤਾਬਕ ਨਮਕ, ਮੈਂ ਤਿੰਨ ਚਾਰ ਹਰੀਆਂ ਮਿਰਚਾਂ ਪਾਈਆਂ ਵਿੱਚ ਅਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੀ, ਥੋੜ੍ਹੀ ਪਾਵਾਂਗੀ ਲਾਲ ਮਿਰਚ। ਅਤੇ ਇਹ ਹਿੰਗ, ਹਿੰਗ ਨਾ ਗੈਸ ਤੋਂ ਬਹੁਤ ਅੱਛੀ ਰਹਿੰਦੀ ਹੈ ਅਤੇ ਇਹਦਾ ਫਲੇਵਰ ਵੀ ਬੜਾ ਅੱਛਾ ਲੱਗਦਾ। ਬਸ ਇੰਝ ਹੀ ਪਾ ਦੇਣੀ ਵਿੱਚ ਹਿੰਗ ਥੋੜ੍ਹੀ ਜਿਹੀ ਆਪਾਂ ਨੇ, ਮੇਰੇ ਦਾਣਿਆਂ ਵਾਲੀ ਹਿੰਗ ਹੈ। ਇਹ ਦੇਖੋ ਜੀ, ਆਪਾਂ ਨੇ ਅਤੇ ਇਹ ਸਾਰਾ ਜਿਹੜਾ ਮੈਂ ਕੁੱਟ ਕੇ ਰੱਖਿਆ ਹੋਇਆ ਲਸਣ, ਅਦਰਕ ਅਤੇ ਹਰੀ ਮਿਰਚ, ਇਹ ਆਪਾਂ ਪਾ ਦਾਂਗੇ। ਟਾਈਮ ਬਹੁਤ ਲੱਗਦਾ ਵੈਸੇ ਸਾਗ ਬਣਾਉਣਾ ਤਾਂ ਕੋਈ ਔਖਾ ਨਹੀਂ ਹੈਗਾ। ਬਸ ਇਹ ਆਪਾਂ ਵਿੱਚ ਪਾ ਕੇ ਅਤੇ ਇਹ ਜਿਹੜਾ ਹੋਰ ਵੀ ਸਾਗ ਸਾਡਾ ਰਹਿ ਗਿਆ, ਇਹਦੇ ਵਿੱਚ ਪਾ ਦਾਂਗੇ। ਇਹ ਥੋੜ੍ਹਾ ਜਿਹਾ ਜਦੋਂ ਇਹ ਬੋਇਲ ਹੋਏਗਾ ਨਾ ਵਿੱਚ, ਤਾਂ ਫਿਰ ਪੱਤੇ ਪੱਤੇ ਤਾਂ ਹੁੰਦੇ ਆ, ਇਹ ਸਾਰਾ ਫਿਰ ਨੀਵਾਂ ਹੋ ਜਾਏਗਾ ਥੱਲੇ ਨੂੰ। ਫਿਰ ਆਪਾਂ ਇਹਨੂੰ ਬੰਦ ਕਰ ਦਿਆਂਗੇ। ਜੇ ਜ਼ਿਆਦਾ ਹੋਵੇ ਤਾਂ ਫਿਰ ਤਾਂ ਉਹ ਜਿਵੇਂ ਜਿਵੇਂ ਥੱਲੇ ਨੂੰ ਹੋਈ ਜਾਂਦਾ, ਵਿੱਚ ਹੋਰ ਪਾਈ ਜਾਈਦਾ। ਮੇਰਾ ਤਾਂ ਅੱਜ ਸਾਗ ਹੀ ਥੋੜ੍ਹਾ ਸੀ। ਮੈਂ ਇੱਕ ਕਿੱਲੋ ਸਰ੍ਹੋਂ ਦਾ ਸਾਗ ਲਿਆ, ਇੱਕ ਗੁੱਛੀ ਪਾਲਕ ਦੀ ਅਤੇ ਇੱਕ ਉਹਦੀ ਬਾਥੂ ਦੀ। ਥੋੜ੍ਹਾ ਜਿਹਾ ਮੈਂ ਵਿੱਚ ਘਰੋਂ ਹੀ ਤੋੜ ਕੇ ਮੇਥੀ ਪਾ ਦਿੱਤੀ। ਮੈਂ ਤਾਂ ਸੋਚਿਆ ਸੀ ਚੱਲ ਮੈਂ ਸੁੱਕੀ ਪਾ ਦਾਂਗੀ, ਨਹੀਂ ਤੇ ਕਿਉਂਕਿ ਮੇਥੀ ਹੈ ਨਹੀਂ ਸੀ, ਮੇਥੇ ਸੀ। ਮੇਥੇ ਮੈਨੂੰ ਨਹੀਂ ਅੱਛੇ ਲੱਗਦੇ, ਥੋੜ੍ਹੇ ਕੌੜੇ ਲੱਗਦੇ ਆ। ਅਤੇ ਉਹ ਥੋੜ੍ਹਾ ਜਿਹਾ ਆਪਾਂ ਨੇ ਮੇਥੇ, ਮੇਥੀ ਮੇਰੀ ਥੋੜ੍ਹੀ ਜਿਹੀ ਨਾ ਫੁੱਲ ਪੈ ਗਏ ਸੀ, ਮੈਂ ਥੋੜ੍ਹੇ ਥੋੜ੍ਹੇ ਦੇ ਨਾਲ ਪੱਤੇ ਤੋੜ ਕੇ ਪਾ ਦਿੱਤੇ ਵਿੱਚ। ਅਤੇ ਹੁਣ ਆਪਾਂ ਇਹਨੂੰ ਕਰ ਦਿਆਂਗੇ ਬੰਦ। ਜਦੋਂ ਸਟੀਮ ਬਣ ਜਾਏਗੀ ਪੂਰੀ, ਤਾਂ ਉਸ ਤੋਂ ਬਾਅਦ ਮੈਂ ਪੂਰੇ ਚਾਲੀ ਪੰਤਾਲੀ ਮਿੰਟ ਰੱਖਦੀ ਹਾਂ, ਕਿਉਂਕਿ ਮਿਕਸੀ 'ਚ ਮੈਂ ਨਹੀਂ ਘੋਟਦੀ, ਮੈਂ ਉਹ ਜਿਹੜਾ ਲੱਕੜ ਦਾ ਘੋਟਣ ਵਾਲਾ ਹੁੰਦਾ ਸਾਗ, ਉਹਦੇ ਨਾਲ ਘੋਟਦੀ ਹਾਂ। ਅਤੇ ਹੁਣ ਦੇਖੋ, ਆਪਾਂ ਨੇ ਕੁਛ ਦੇਖਣਾ ਨਹੀਂ, ਕਰਨਾ ਨਹੀਂ, ਬਸ ਇਹ ਧਿਆਨ ਰੱਖਣਾ ਕਿ ਸਟੀਮ ਬਣਨ ਲੱਗ ਪਵੇ। ਕਈ ਵਾਰੀ ਵਿੱਚ ਕੋਈ ਪੱਤਾ ਫਸ ਜਾਂਦਾ, ਇਹ ਧਿਆਨ ਰੱਖਣਾ ਜਦੋਂ ਤੱਕ ਪ੍ਰੈਸ਼ਰ ਬਾਹਰ ਨਿਕਲਦਾ। ਅਤੇ ਫਿਰ ਆਪਾਂ ਇਹ ਤਾਂ ਬਿਲਕੁਲ ਸਲੋ ਕਰ ਦਾਂਗੇ ਸਿਮ 'ਤੇ ਅਤੇ ਚਾਲੀ ਪੰਤਾਲੀ ਮਿੰਟ ਉੱਪਰ ਪਿਆ ਰਹਿਣ ਦਿਆਂਗੇ। ਠੀਕ ਹੈ, ਮਿਲਦੇ ਹਾਂ ਫਿਰ ਜੀ।
ਹਾਂਜੀ, ਇਹ ਤਕਰੀਬਨ ਮੈਨੂੰ ਪੰਤਾਲੀ ਘੰ ਮਿੰਟ ਹੋ ਗਏ ਸੀ, ਘੰਟੇ ਪੈ ਗਈ। ਤੇ ਇਹ ਦੇਖੋ, ਸਾਡਾ ਸਾਗ ਹੋ ਗਿਆ। ਇਹਦੇ 'ਚ ਪਾਣੀ ਥੋੜ੍ਹਾ ਜ਼ਿਆਦਾ, ਇਹ ਮੈਂ ਪਾਣੀ ਨਾ ਨਿਕਾਲ ਲਾਂਗੀ ਵਿੱਚੋਂ, ਕਿਉਂਕਿ ਘੋਟਣ ਵੇਲੇ ਫਿਰ ਨਾ ਛਲਕਦਾ ਬਾਹਰ ਨੂੰ। ਥੋੜ੍ਹਾ ਜਿਹਾ ਮੈਂ ਪਾਣੀ ਵਿੱਚੋਂ ਕੱਢ ਲੈਂਦੀ ਹਾਂ ਤੇ ਘੋਟ ਕੇ ਆਪਾਂ ਫਿਰ ਵਿੱਚ ਪਾ ਲਾਂਗੇ, ਕਿਉਂਕਿ ਉਸੇ ਵੇਲੇ ਧੋਤਾ ਸੀ ਨਾ, ਤੇ ਫਿਰ ਪਾਣੀ ਜ਼ਿਆਦਾ ਹੀ ਛੱਡ ਦਿੰਦਾ ਵਿੱਚ। ਇਹਦੇ ਨਾਲ ਆਪਾਂ ਘੋਟਾਂਗੇ ਤੇ ਆਟਾ ਥੋੜ੍ਹਾ ਥੋੜ੍ਹਾ ਪਾਈ ਜਾਵਾਂਗੇ। ਤਕਰੀਬਨ ਤਿੰਨ ਚਾਰ ਚਮਚ ਮੈਂ ਮੱਕੀ ਦੇ ਆਟੇ ਦੇ ਪਾ ਲੱਗੀ, ਮੈਂ ਛਾਣ ਕੇ ਰੱਖਿਆ ਹੋਇਆ। ਥੋੜ੍ਹਾ ਥੋੜ੍ਹਾ ਕਰਕੇ ਨਾ ਇਹਨੂੰ ਘੋਟੀ ਜਾਣਾ ਇਸ ਤਰ੍ਹਾਂ। ਅੱਜ ਕੱਲ੍ਹ ਤਾਂ ਮਿਕਸੀ 'ਚ ਵੀ ਕਰ ਲੈਂਦੇ ਆ ਕਈ, ਬਲੈਂਡਰ ਨਾਲ ਕਰ ਲੈਂਦੇ ਆ, ਉਹ ਇੰਨਾ ਸਵਾਦ ਨਹੀਂ ਲੱਗਦਾ। ਇਹ ਇਹ ਜਿਹੜਾ ਲੱਕੜ ਦਾ ਹੁੰਦਾ, ਦੇਖੋ, ਇਹਦੇ ਨਾਲ ਜ਼ਿਆਦਾ ਅੱਛਾ ਕੁੱਟਿਆ ਜਾਂਦਾ। ਥੋੜ੍ਹਾ ਜਿਹਾ ਆਟਾ ਹੋਰ ਪਾ ਲਾਂਗੇ। ਇਹਨੂੰ ਦਸ ਕੁ ਮਿੰਟ ਲੱਗਣਗੇ। ਗਲਿਆ ਤਾਂ ਹੋਇਆ ਬਹੁਤ, ਪਰ ਤਾਂ ਵੀ ਥੋੜ੍ਹਾ ਟਾਈਮ ਲੱਗ ਹੀ ਜਾਂਦਾ। ਬਸ ਇਹਨੂੰ ਆਪਾਂ ਘੋਟੀ ਜਾਵਾਂਗੇ ਤੇ ਇੱਧਰ ਮੈਂ ਤੜਕਾ ਰੱਖ ਲਾਂਗੀ ਉੱਪਰ। ਦੇਖੋ, ਮੈਂ ਥੋੜ੍ਹਾ ਜਿਹਾ ਲਸਣ ਪਾਵਾਂਗੀ ਇਹਦੇ ਵਿੱਚ, ਦੇਸੀ ਘਿਓ ਪਾ ਕੇ। ਤੇ ਇਹ ਇਹਨੂੰ ਮੇਰਾ ਤੜਕਾ ਵੈਸੇ ਬਣਿਆ ਹੋਇਆ ਸੀ, ਮੈਂ ਕਿਹਾ ਚੱਲ ਥੋੜ੍ਹਾ ਤੁਹਾਨੂੰ ਵੀ ਬਣਾ ਕੇ ਦਿਖਾ ਦਿੰਦੀ ਹਾਂ। ਥੋੜ੍ਹਾ ਲਸਣ ਪਾਇਆ, ਇਹ ਪਿਆਜ਼ ਤੇ ਟਮਾਟਰ। ਮੇਰਾ ਤੜਕਾ ਥੋੜ੍ਹਾ ਬਣਿਆ ਵੀ ਹੋਇਆ, ਇਸ ਲਈ ਮੈਂ ਥੋੜ੍ਹਾ ਬਣਾ ਰਹੀ ਹਾਂ। ਤੇ ਇਹ ਥੋੜ੍ਹਾ ਜਿਹਾ ਬਰਾਊਨ ਹੋ ਜਾਏਗਾ, ਫਿਰ ਮੈਂ ਵਿੱਚ ਪਿਆਜ਼ ਪਾਉਂਦੀ ਹਾਂ। ਤੇ ਇਹ ਦੇਖੋ ਜੀ, ਇਹ ਸਾਡਾ ਘੋਟਿਆ ਜਾ ਰਿਹਾ ਬੜਾ ਵਧੀਆ। ਪੂਰਾ ਜ਼ੋਰ ਲਾ ਕੇ ਘੋਟ ਲਓ ਵਧੀਆ, ਜਿੰਨਾ ਘੋਟੋਗੇ ਓਨਾ ਸਵਾਦ ਬਣੇਗਾ। ਫਿਰ ਆਪਾਂ ਇਹਨੂੰ ਗੈਸ ਉੱਤੇ ਰੱਖ ਕੇ ਥੋੜ੍ਹਾ ਜਿਹਾ ਘੋਟੀ ਜਾਵਾਂਗੇ ਤੇ ਜਿਹੜਾ ਮੈਂ ਪਾਣੀ ਵਿੱਚੋਂ ਨਿਕਾਲਿਆ ਸੀ ਨਾ, ਉਹ ਫਿਰ ਵਿੱਚ ਪਾ ਦਿਆਂਗੀ। ਇਹ ਜਿਹੜਾ ਆਪਾਂ ਨੇ ਆਟਾ ਪਾਇਆ ਨਾ, ਕਈ ਤਾਂ ਭੁੰਨ ਕੇ ਪਾ ਲੈਂਦੇ ਆ, ਮੈਂ ਤਾਂ ਦਸ ਪੰਦਰਾਂ ਮਿੰਟ ਇਹਨੂੰ ਹੁਣ ਉੱਪਰ ਕਰੀ ਜਾਵਾਂਗੀ। ਆਹ ਦੇਖੋ, ਬਹੁਤ ਸੋਹਣਾ ਘੋਟਿਆ ਵੀ ਗਿਆ, ਦੇਖੋ ਹੈ ਨਾ। ਜ਼ਿਆਦਾ ਟਾਈਮ ਰੱਖ ਲਓ ਨਾ, ਫਿਰ ਗਲ ਜਾਂਦਾ ਅੱਛੀ ਤਰ੍ਹਾਂ। ਦੇਖੋ, ਥੋੜ੍ਹਾ ਜਿਹਾ ਜਿਹੜਾ ਹੋਰ ਕਸਰ ਨਿਕਲ ਜਾਏਗੀ। ਇਹ ਮੇਰਾ ਪਿਆਜ਼ ਹੋ ਗਿਆ ਥੋੜ੍ਹੇ ਜਿਹੇ, ਲਸਣ, ਤੇ ਇਹਦੇ 'ਚ ਮੈਂ ਹੁਣ ਪਿਆਜ਼ ਪਾ ਕੇ।
ਚਲੋ ਮੈਂ ਤੁਹਾਨੂੰ ਘੋਟ ਕੇ ਦਿਖਾਉਂਦੀ ਹਾਂ। ਪਿਆਜ਼ ਸਾਡੇ ਹੋ ਗਏ ਲਾਲ ਬਰਾਊਨ, ਤੇ ਹੁਣ ਇਹਦੇ ਵਿੱਚ ਇਹਦੇ ਨਾਲ ਛਿੱਟੇ ਬੜੇ ਪੈਂਦੇ ਆ, ਤਾਂ ਧਿਆਨ ਰੱਖਣਾ ਪੈਂਦਾ। ਇਹਦੇ ਵਿੱਚ ਹੁਣ ਆਪਾਂ ਟਮਾਟਰ ਪਾ ਦਾਂਗੇ। ਮੈਂ ਦਾਲ ਦਾ ਵੀ ਇਸੇ ਤਰ੍ਹਾਂ ਸਿੰਪਲ ਤੜਕਾ ਬਣਾਉਂਦੀ ਹਾਂ, ਉਹਦੇ 'ਚ ਕਾਲੀ ਮਿਰਚ ਪਾ ਲੈਂਦੀ ਹਾਂ। ਚਲੋ ਇਹ ਟਮਾਟਰ ਗਲ ਜਾਣਗੇ ਤਾਂ ਇਹਦੇ ਵਿੱਚ ਆਪਾਂ ਸਾਗ ਪਾ ਦਾਂਗੇ। ਮੈਂ ਉਹ ਤੜਕਾ ਜਿਹੜਾ ਬਣਾ ਕੇ ਰੱਖਿਆ ਵੀ ਵਿੱਚ ਪਾ ਲਾਂਗੀ ਤੇ ਵਿੱਚ ਸਾਗ ਪਾ ਦਾਂਗੀ। ਆਹ ਦੇਖੋ ਕਿੰਨਾ ਸੋਹਣਾ ਸਾਡਾ ਸਾਡਾ ਸਾਗ ਘੋਟਿਆ ਗਿਆ। ਇਹਨੂੰ ਮੈਂ ਦੋ ਕੁ ਮਿੰਟ ਫਿਰ ਉਹਦੇ ਉੱਤੇ ਰੱਖ ਦਾਂਗੀ ਗੈਸ 'ਤੇ, ਤੇ ਬਸ ਇਹ ਸਾਡਾ ਤਿਆਰ ਹੋ ਗਿਆ। ਠੀਕ ਹੈ, ਫਿਰ ਮੈਂ ਤੁਹਾਨੂੰ ਤੜਕਾ ਲਾ ਕੇ ਟੇਸਟ ਵਿਖਾਉਂਦੀ ਹਾਂ। ਇਹ ਦੇਖੋ ਜੀ, ਸਾਡਾ ਸਾਗ ਹੋ ਗਿਆ ਤਿਆਰ, ਮਜ਼ੇਦਾਰ, ਬੜੀ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਹੁਣ ਆਪਾਂ ਪਲੇਟ ਕਰਦੇ ਹਾਂ ਤਿਆਰ। ਮਜ਼ੇਦਾਰ, ਖੂਬ ਘਿਓ ਪਾਓ, ਮੱਖਣ ਪਾਓ, ਮਜ਼ੇ ਕਰੋ। ਪਰ ਇਹ ਵੀ ਵੀ ਜਿਸ ਜ਼ਿਆਦਾ ਘਿਓ ਖਾ ਲਓ ਨਾ, ਫਿਰ ਇੱਕ ਅੱਧਾ ਦਿਨ ਵਿੱਚ ਸੁੱਕਾ ਫੁਲਕਾ ਖਾ ਲਿਆ ਕਰੋ, ਜਿਨ੍ਹਾਂ ਨੂੰ ਕੋਈ ਬੀਪੀ ਦੀ ਜਾਂ ਕੋਈ ਪ੍ਰੋਬਲਮ ਹੈ। ਚੱਲ ਮੈਂ ਮੱਖਣ ਹੀ ਪਾਉਂਦੀ ਹਾਂ, ਫਿਰ ਕੋਈ ਡਰ ਨਹੀਂ। ਥੋੜ੍ਹਾ ਠੀਕ ਠੀਕ ਖਾਓ, ਮਜ਼ੇ ਕਰੋ। ਠੀਕ ਹੈ ਜੀ, ਜੇ ਮੇਰੀ ਰੈਸਪੀ ਪਸੰਦ ਆਈ ਤੁਹਾਨੂੰ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਠੀਕ ਹੈ ਜੀ, ਖੁਸ਼ ਰਹੋ, ਸਬਸਕ੍ਰਾਈਬ ਵੀ ਕਰੋ। ਮੇਰੇ ਕੈਮਰਾਮੈਨ ਨੇ ਕਿਹਾ ਕਿ ਤੂੰ ਸਬਸਕ੍ਰਾਈਬ ਨਹੀਂ ਕਹਿੰਦੀ, ਇਸ ਲਈ ਕੋਈ ਨਹੀਂ ਕਰਦਾ ਤੇਰੇ। ਪਲੀਜ਼ ਹੁਣ ਜ਼ਰੂਰ ਕਰਿਓ, ਕੈਮਰਾਮੈਨ ਮੇਰੇ ਦੀ ਵੀ ਰਹਿ ਜਾਵੇ। ਠੀਕ ਹੈ ਜੀ, ਖੁਸ਼ ਰਹੋ, ਵਾਹਿਗੁਰੂ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਨਵੀਂ ਰੈਸਪੀ ਵਿੱਚ।